ਪਹਿਲੇ ਆਮ ਦੇਵਤਿਆਂ ਦੇ ਜਨਮ ਆਉਂਦੇ ਸਨ, ਹੁਣ ਆਮ ਭੂਤਾਂ ਪ੍ਰੇਤਾਂ ਦੇ ਜਨਮ ਆਉਂਦੇ। ਅਜੋਕੀ ਅੋਲਾਦ ਨੂੰ ਦੇਖ ਕੇ ਅਸੀਂ ਕਹਿ ਸਕਦੇ ਹਾਂ। ਆ ਬੈਠੇ ਨੇ ਦੋ ਚਾਰ ਸੱਜਣ ਮੇਰੇ ਨਾਲ ਕਾਨਪੁਰ ਦੇ ਵੀ ਜੋ ਚੱਲਦੇ ਨੇ ਨਾਲ, ਕਿ ਪੰਜ ਸੱਤ ਸਾਲ ਪੁਰਾਣੀ ਗੱਲ, ਇੱਕ ਮਾਤਾ ਮੇਰੇ ਕੋਲ ਤੇਰਾਂ ਸਾਲ ਦਾ ਬੱਚਾ ਲਿਆਈ ਤੇ ਕਹਿਣ ਲੱਗੀ, ਗਿਆਨੀ ਜੀ ਤੁਹਾਡੇ ਨਾਲ ਇਤਨੇ ਰਹਿੰਦੇ ਨੇ, ਇਸ ਨੂੰ ਵੀ ਰੱਖ ਲਓ। ਮੈਂ ਕਿਹਾ ਬਹੁਤ ਛੋਟਾ ਹੈ ਤੇ ਇਹਨੂੰ ਕਮ ਸੇ ਕਮ ਮੈਟ੍ਰਿਕ ਤੇ ਪਾਸ ਕਰਾ ਲਓ, ਦਸਵੀਂ ਪਾਸ ਕਰਾ ਲਓ, ਫਿਰ ਮੇਰੇ ਕੋਲ ਭੇਜ ਦੇਣਾ, ਜੇ ਇਹਨੂੰ ਗੁਰਬਾਣੀ ਪੜ੍ਹਨ ਦਾ ਸ਼ੌਕ ਹੋਵੇ ਤੇ ਕਥਾ ਕਰਨ ਦਾ ਸ਼ੌਕ ਹੋਵੇ। ਕਹਿਣ ਲੱਗੇ ਕਥਾਵਾਚਕ ਤੇ ਨਹੀਂ ਬਣਾਉਣਾ, ਗਿਆਨੀ ਬਣਨ ਦਾ ਇਹਨੂੰ ਸ਼ੌਕ ਵੀ ਨਹੀਂ, ਪਰ ਤੁਸੀਂ ਨਾਲ ਰੱਖ ਲਓ। ਤੇ ਮੈਂ ਕਿਹਾ ਫਿਰ ਕਿਸ ਵਾਸਤੇ ਨਾਲ ਰੱਖਣਾ ਹੈ? ਗੁਰਬਾਣੀ ਪੜ੍ਹਨ ਸੁਣਨ ਦਾ ਵੀ ਸ਼ੌਕ ਕੋਈ ਨਹੀਂ ਇਸ ਨੂੰ, ਤੇ ਕਥਾ ਵੀ ਇਸਨੇ ਨਹੀਂ ਸਿੱਖਣੀ, ਤੇ ਫਿਰ ਮੇਰੇ ਨਾਲ ਚਲਾਉਣ ਦਾ ਮਤਲਬ ਛੋਟਾ ਬੱਚਾ ਹੈ। ਮੈਂ ਕਿਹਾ ਇਹਨੂੰ ਪੜ੍ਹਾਓ। ਕਹਿਣ ਲੱਗੇ ਗਿਆਨੀ ਜੀ ਸਾਰੇ ਸਕੂਲਾਂ ਚੋਂ ਤੇ ਕੱਢ ਦਿੱਤਾ ਗਿਆ, ਗੁਰੂ ਨਾਨਕ ਪਬਲਿਕ ਸਕੂਲ ਚੋਂ ਕੱਢ ਦਿੱਤਾ ਗਿਆ, ਗੌਰਮੈਂਟ ਹਾਈ ਸਕੂਲ ਸਨ ਇੱਥੇ ਤਿੰਨ ਚਾਰ, ਉੱਥੋਂ ਕੱਢ ਦਿੱਤਾ ਗਿਆ। ਮਜਬੂਰੀ ਦੇ ਵਿੱਚ ਅਸੀਂ ਇਸਲਾਮੀਆ ਮਕਤਬ ਦੇ ਚ ਪਾਇਆ, ਇਸਲਾਮੀਆ ਹਾਈ ਸਕੂਲ ਦੇ ਚ ਪਾਇਆ, ਮੁਸਲਮਾਨਾਂ ਦਾ। ਉੱਥੇ ਉੱਥੇ ਪ੍ਰਿੰਸੀਪਲ ਨੂੰ ਛੁਰਾ ਦਿਖਾ ਬੈਠਾ, ਉਹਨਾਂ ਨੇ ਕੱਢ ਦਿੱਤਾ। ਰੋਜ਼ ਘਰ ਦੇ ਚ ਗਿਲੇ ਆਉਂਦੇ ਨੇ, ਕਦੀ ਕਿਸੇ ਦੀ ਕੋਈ ਚੀਜ਼ ਚੁੱਕ ਲਿਆਂਦਾ, ਕਦੀ ਕਿਸੇ ਦੀ ਕੋਈ, ਕਿਸੇ ਨੂੰ ਮਾਰ ਆਉਂਦਾ, ਕਿਸੇ ਨੂੰ ਚਾਕੂ ਮਾਰਦਾ, ਕਿਸੇ ਨੂੰ ਛੁਰਾ ਮਾਰਦਾ। ਰੋਜ਼ ਪੁਲਿਸ ਪਕੜਦੀ ਹੈ, ਮਾਰਦੀ ਹੈ, ਕੁੱਟਦੀ ਹੈ, ਨਾਬਾਲਗ ਜਾਣ ਕੇ ਛੱਡ ਦਿੰਦੀ। ਕਿਤਨੀ ਦਫਾ ਜੇਲ੍ਹ ਭੋਗਾ ਹੈ। ਨਿੱਕਾ ਜਿਹਾ ਬੱਚਾ ਹੈਰਾਨ ਗਏ ਤੇ ਹੱਥ ਜੋੜ ਕੇ ਕਹਿਣ ਲੱਗੇ ਵੀ ਮਿਹਰਬਾਨੀ ਕਰੋ, ਤੁਸੀਂ ਨਾਲ ਰੱਖ ਲਓ। ਮੈਂ ਕਿਹਾ ਹੱਦ ਹੋ ਗਈ, ਜਿਹੜਾ ਭੂਤ ਤੁਹਾਨੂੰ ਚੰਬੜਿਆ ਹੋਇਆ ਮੈਨੂੰ ਚੰਬਾੜਾ ਹੋਣਾ ਤੇ ਭੂਤ ਹੈ, ਹੋਰ ਕੀ ਹੈ? ਤੂੰ ਭੂਤ ਨੂੰ ਜਨਮ ਦਿੱਤਾ ਹੈ ਤੇ ਚੰਬੜਿਆ ਹੋਇਆ ਤੁਹਾਨੂੰ ਹੈ, ਹੁਣ ਮੈਨੂੰ ਚੰਬਾੜਨ ਲੱਗੇ। ਮੇਰੇ ਨਾਲ ਜਿੰਨੇ ਬੰਦੇ ਰਹਿੰਦੇ ਸਾਰਿਆਂ ਨੂੰ ਵਕਤ ਪਾਏਗਾ, ਹੋਰ ਕੀ ਹੈ? ਸਾਰਿਆਂ ਦਾ ਜੀਵਣਾ ਹਰਾਮ ਕਰੇਗਾ। ਇਹ ਤੇ ਅਗਨ ਹੈ, ਤੇ ਜਿੱਥੇ ਬੈਠੇਗਾ ਭਾਂਬੜ ਬਾਲੇਗਾ। ਮੈਂ ਹੈਰਾਨ ਹੋ ਗਿਆ, ਕਾਨਪੁਰ ਦੇ ਸਾਰੇ ਸਕੂਲਾਂ ਚੋਂ ਕੱਢ ਦਿੱਤਾ ਗਿਆ। ਘਰ ਦੇ ਵਿੱਚ ਕਿਧਰੇ ਰੋਜ਼ ਗਿਲੇ ਆਉਂਦੇ ਹੋਣਗੇ। ਨਿੱਕਾ ਜਿਹਾ ਬੱਚਾ ਸਾਰਿਆਂ ਨੂੰ ਵਕਤ ਪਾਇਆ ਹੈ। ਕੱਲੀ ਅੰਦਰ ਨਾਨਕਾ ਜਿਨ੍ਹਾਂ ਦਾ ਅਵਤਾਰ, ਪੁੱਤ ਜਨੂਰਾ ਧੀ ਜਨੂਰੀ, ਜੋਰੂ ਜਿਨ੍ਹਾਂ ਦਾ ਸਿਕਦਾਰ। ਪੁੱਤ ਪੈਦਾ ਹੋਇਆ ਜਿੰਨ ਭੂਤ, ਧੀ ਪੈਦਾ ਹੋਈ ਹੈ ਜਿੰਨ ਭੂਤ।